ਦਿੰਦੇ ਆ ਪੰਦਰਾਂ ਸੋਲਾਂ।
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਮਾਨਮੱਤੇ ਨਗਰ ਪਿੰਡ ਸਿੰਘਾਂ ਵਾਲੇ ਦੇ ਵਿੱਚ। ਸਿੰਘਾਂ ਵਾਲਾ ਪਿੰਡ ਆ ਜਿਹੜਾ ਮਿੱਤਰੋ ਮੋਗੇ ਜ਼ਿਲ੍ਹੇ ਦਾ ਪਿੰਡ ਆ, ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਬਾਈ, ਜਾਨਵਰ ਬਾਈ ਹੁਣਾਂ ਦੇ ਕੋਲੇ ਕਾਫੀ ਗਿਣਤੀ ਦੇ ਵਿੱਚ ਰੱਖੇ ਹੋਏ ਆ, ਮੱਝਾਂ ਦਾ ਦੁੱਧ ਦਾ ਕੰਮ ਆ ਬਾਈ ਹੁਣਾਂ ਦਾ, ਤੇ ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਮੈਂਹ ਟਿਕਾਣੇ ਤੇ ਤਿਆਰ ਹੋ ਗਈ ਆ ਤੇ ਉਹ ਲਾਤੀ ਆ ਬਾਈ ਹੁਣਾਂ ਨੇ ਵਿਕਾਊ।
ਗੁੱਸੇ ਹੋ ਗਏ।
ਤੇ ਕਰਦੇ ਆ ਗੱਲਬਾਤ, ਡਿਟੇਲ ਲੈਣੇ ਆ ਦੀ ਕਿੰਨਵਾਂ ਸੂਆ, ਕੀ ਡਿਟੇਲ ਆ ਸਾਰੀ ਗੱਲ। ਸਤਿ ਸ਼੍ਰੀ ਅਕਾਲ ਭਰਾ ਜੀ, ਕੀ ਹਾਲ ਆ ਵੀਰੇ?
ਸਤਿ ਸ੍ਰੀ ਅਕਾਲ ਵੀਰੇ। ਠੀਕ ਆ ਵੀਰੇ, ਹੋਰ ਵਾਹ ਵਧੀਆ, ਠੀਕ ਠਾਕ ਵੀਰੇ।
ਸਿਹਤਾਂ, ਘਰ ਪਰਿਵਾਰ ਬਾਈ? ਚਲੋ ਸ਼ੁਕਰ ਆ। ਅੱਛਾ ਬਾਈ, ਜਿਹੜੀ ਮੈਂਹ ਵੇਚਣੀ ਆਪਾਂ, ਕਿੰਨਵਾਂ ਸੂਆ ਸੂੰਦੀ ਵੀਰੇ?
ਦੂਜਾ ਸੂਆ ਸੂੰਦੀ ਵੀਰੇ, ਦੂਜਾ ਸੂਆ
ਤੀਜਾ ਸੂਆ, ਦੂਜਾ। ਕਿੰਨੇ ਦਿਨ ਪਏ ਵੀਰੇ ਹਜੇ ਇਹਦੇ?
ਬਈ ਤਿੰਨ ਚਾਰ ਦਿਨ ਲੈ ਜਾਣੇ ਆ।
ਤਿੰਨ ਚਾਰ ਦਿਨ ਲੈ। ਅੱਛਾ ਵੀਰੇ, ਕਿੰਨਾ ਦੁੱਧ ਦੇਗੀ ਸੀ ਪਹਿਲੇ ਸੂਏ ਦੇ ਵਿੱਚ?
ਤੇਰਾਂ ਕਿਲੋ ਚੋਇਆ ਵੀਰੇ, ਤੇਰਾਂ ਕਿਲੋ ਚੋਇਆ ਪਹਿਲੇ ਸੂਏ।
ਹਾਂਜੀ, ਤੇਰਾਂ ਕਿਲੋ ਦੁੱਧ ਪਹਿਲੇ ਸੂਏ ਦੇ ਵਿੱਚ ਦਿੱਤਾ ਹੋਇਆ।
ਹਾਂ ਚੋਇਆ ਰਿਕਾਰਡ ਸੀ ਆਪਣਾ।
ਠੀਕ ਹੈ। ਅੱਛਾ, ਐਤਕੀ ਕਿਹੜੇ ਸੀਮਨ ਤੋਂ ਗੱਭਣ ਕਰਾਈ ਹੋਈ ਹੈ?
ਸੀਮਨ ਆਪਣੇ ਆਪ ਦਾ ਹੀ ਆ, ਨੀਲੀ ਰਾਵੀ ਦਾ ਆਪਦੇ।
ਉਹ ਸਾਣ ਤੋਂ ਆਪਦੇ ਘਰ ਵਾਲੇ ਦਾ।
ਹਾਂ, ਨੀਲੀ ਰਾਵੀ ਦਾ, ਯਾਨੀ ਕਿ ਅੱਗੇ ਵੀ ਨਹੀਂ ਕੱਟੀ ਦਿੱਤੀ ਨੀਲੀ ਰਾਵੀ ਦੀ ਆ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ ਬਾਈ, ਠੀਕ ਹੈ। ਆ ਬੱਚੇ ਉਸੇ ਦੇ ਹੀ ਹੈਗੇ?
ਹਾਂ, ਉਸੇ ਸਾਹ ਦੇ ਆ, ਉਹ ਵੀ ਕੱਟੀ ਉਸੇ ਦੀ ਆ।
ਠੀਕ ਹੈ ਬਾਈ, ਠੀਕ ਆ, ਠੀਕ ਆ। ਅੱਛਾ ਬਾਈ, ਚਵਾਈ ਚਵੀ ਦੇ ਵਿੱਚ ਕਿਵੇਂ ਰਹੀ?
ਚਵਾਈ ਬਹੁਤ ਵਧੀਆ ਵੀਰੇ, ਓਕੇ ਆ ਜਾ।
ਓਕੇ ਰਹੀ। ਮਿਲ ਕਿੰਨਾ ਕੁ ਟਾਈਮ ਗਈ? ਤੂੰ ਤਾਂ ਘਰੇ ਚੋਈ ਆ।
ਛੇ ਕੁ ਮਹੀਨੇ, ਯਾਨੀ ਕਿ ਚਾਰ ਕੁ ਮਹੀਨੇ ਪਹਿਲਾਂ ਛੱਡੀ ਅਸੀਂ ਤਾਂ।
ਠੀਕ ਹੈ, ਮੈਂ ਨਵੇਂ ਹੋ ਦੁੱਧ ਹੋਣ ਤੋਂ ਬਾਅਦ ਚਾਰ ਕੁ ਮਹੀਨੇ ਪਹਿਲਾਂ ਟਰਾਈ ਹੋਈ ਆ, ਛੇ ਮਹੀਨੇ।
ਹਾਂ ਨਹੀਂ, ਛੇ ਮਹੀਨੇ, ਹਾਂ ਚਾਰ ਕੁ ਮਹੀਨੇ ਯਾਨੀ ਕਿ ਛੱਡਤੀ।
ਠੀਕ ਆ ਬਾਈ, ਚਾਰ ਮਹੀਨੇ ਛੱਡੀ ਆ ਤੁਸੀਂ ਦੁੱਧ।
ਹਾਂਜੀ ਹਾਂਜੀ।
ਠੀਕ ਆ ਬਾਈ। ਅੱਛਾ, ਤੇ ਰੇਟ ਬਾਈ ਕੀ ਤੈਅ ਕੀਤਾ ਯਾਰ?
ਰੇਟ ਇਹਦਾ ਪਚਾਨਵੇਂ ਹਜ਼ਾਰ ਵੀਰੇ, ਕਰ ਦਿਆਂਗੇ, ਕੋਈ ਗੱਲ ਨਹੀਂ।
ਪਚਾਨਵੇਂ ਹਜ਼ਾਰ ਲਾਡ ਪਿਆਰ ਇਹਦੇ ਵਿੱਚ। ਠੀਕ ਹੈ ਵੀਰੇ, ਕੱਢੀ ਬਾਰ ਤੋਰੀ ਭਰਾ ਇਹਨੂੰ। ਲੈ ਮਿੱਤਰੋ, ਦੂਜਾ ਸੂਆ ਕਰਮਾਂ ਵਾਲੀ ਝੋਟੀ ਸੂੰਦੀ ਆ, ਸੂਣ ਦੇ ਵਿੱਚ ਹਜੇ ਦੋ ਚਾਰ ਦਿਨ ਇਹਨੇ ਲੈ ਜਾਣੇ ਆ ਟੌਰਾਂ ਨਾਲ।
ਇਧਰ ਨੂੰ ਕਰ
ਲੇਵੇ ਲੂਵੇ ਦੀ ਬੜੀ ਖਰੀ ਆ ਯਾਰ, ਕਹਿਣ ਵਾਲੀ ਗੱਲ ਨਹੀਂ, ਤੁਸੀਂ ਆਪ ਵੀ ਦੇਖਿਓ ਹੁਣ। ਵੇਖੋ ਕੇਰਾਂ ਦੀ ਐਨ ਪੂਰੀ ਪੱਟਾਂ ਦੇ ਸੰਨ ਵਾਲਾ ਲੇਵਾ, ਭਲਵਾਨਾਂ ਵਾਲੀ ਤੋਰਾ ਕਰਮ ਵਾਲੀ ਦੀ। ਲਿਓ ਬਾਈ, ਪੂਰੀ ਸੋਹਣੀ ਥੱਲੋਂ ਤਿਆਰ ਹੋਈ ਹੋਈ ਹੈ ਕਰਮਾਂ ਵਾਲੀ ਯਾਰ, ਬਹੁਤ ਵਧੀਆ ਨਿਖਰਦੀ ਆਉਂਦੀ ਆ, ਨਖੇਰਾਂ ਚੰਗੀਆਂ ਵਾ, ਬਰੀਕੀ ਚੰਗੀ ਆ ਜਿੰਨੀ ਹੈਗੀ ਆ ਬਾਈ, ਡਾਢੀ ਆ, ਬਣਦੀ ਬੁਣਦੀ ਚੰਗੀ ਆ ਝੋਟੀ ਥੱਲੋਂ। ਤੇ ਬਾਕੀ ਰੇਟ ਆ ਬਾਈ ਪਚਾਨਵੇਂ ਹਜ਼ਾਰ ਰੁਪਈਆ, ਤੇ ਵਿੱਚੋਂ ਹੋ ਜਾਊਗਾ ਮਾਨਤਾਨ ਬਾਈ ਹੁਣੀਆਂ ਦੇ, ਵੀ ਜਿਹੜੇ ਭਰਾ ਨੂੰ ਜਚੂਗੀ ਬਾਈ ਗੱਲਬਾਤ ਕਰ ਲਿਆ ਜੇ ਬਾਈ ਹੁਣਿਆਂ ਦੇ ਨਾਲ। ਤੇ ਝੋਟੀ ਦਾ ਬਰੀਕੀ ਬਰੂਕੀ ਅਡਰ ਦੀ ਕੁਆਲਿਟੀ ਸਾਰੀ ਚੰਗੀ ਆ। ਲੈ ਵੀ ਬਾਈ, ਇੱਕ ਵਾਰੀ ਨੰਬਰ ਸਾਂਝਾ ਕਰੀ ਭਰਾ ਆਪਦਾ।
ਉਨਾਸੀ ਸੱਤ ਸੈਂਤੀ ਵੀਹ ਅੱਠ ਚੁਰਾਨਵੇਂ,
ਉਨਾਸੀ ਸੱਤ ਸੈਂਤੀ ਵੀਹ ਅੱਠ ਚੁਰਾਨਵੇਂ, ਉਨਾਸੀ ਸੱਤ ਸੈਂਤੀ ਤੇ ਵੀਹ ਅੱਠ ਚੁਰਾਨਵੇਂ ਬਾਈ ਦਾ ਫੋਨ ਨੰਬਰ ਆ।
ਵੀਹ ਅੱਠ ਚੁਰਾਨਵੇਂ, ਹਾਂ ਵੀਹ ਅੱਠ ਚੁਰਾਨਵੇਂ।
ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਪਿੰਡ ਆ ਸਿੰਘਾਂ ਵਾਲਾ, ਜ਼ਿਲ੍ਹਾ ਵਾ ਮੋਗਾ, ਤੇ ਮੋਗੇ ਤੋਂ ਜਿਹੜਾ ਬਾਘੇ ਪੁਰਾਣੇ ਨੂੰ ਰੋਡ ਜਾਂਦਾ, ਉਸ ਰੋਡ ਦੇ ਉੱਤੇ ਬਾਈ ਦਾ ਪਿੰਡ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।